ਕੀਤਾ ਸੀ। ਅੱਜ ਦਾ ਜਿਹੜਾ ਸਭ ਤੋਂ ਇੰਪੋਰਟੈਂਟ ਮਤਾ ਹੈ, ਜਿਨ੍ਹਾਂ ਦੀਆਂ ਮੈਂ ਤੁਹਾਨੂੰ ਕਾਪੀਆਂ ਦਿੱਤੀਆਂ, ਜਿਹੜਾ ਸਾਡਾ ਹਿਮਾਚਲ ਪ੍ਰਦੇਸ਼ ਨਾਲ ਸਾਡੇ ਊਨੇ ਤੇ ਜਿਹੜਾ ਇੰਪੋਰਟੈਂਟ ਹੈ ਮਤਾ, ਊਨਾ ਜ਼ਿਲ੍ਹਾ ਤੇ ਨੰਗਲ ਸ਼ਹਿਰ ਦੀਆਂ। ਜਦੋਂ ਤੁਸੀਂ ਹਿਮਾਚਲ ਸਰਕਾਰ ਨੇ ਜਿੱਥੇ ਟੋਲ ਲਾਏ ਹੋਏ, ਅਜੌਲੀ ਮੋੜ ਲਾਇਆ ਹੋਇਆ, ਬਰਮਲੇ ਲਾਇਆ ਹੋਇਆ, ਜਾਂ ਟੋਲ ਜਿਹਨੂੰ ਆਪਾਂ ਕਹਿ ਲਈਏ ਮਹਿਤਪੁਰ ਲਾਇਆ ਹੋਇਆ, ਜਿਹੜੇ ਸਾਡੇ ਨੰਗਲ ਦੇ ਲੋਕ ਹੈ, ਸਾਡਾ ਵਪਾਰ ਸਾਂਝਾ ਹੈ, ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ ਹਿਮਾਚਲ ਦੇ ਨਾਲ, ਜਿਹੜੇ ਨਾਲ ਲੱਗਦੇ ਇਲਾਕਿਆਂ ਦੇ, ਸੰਤੋਖਗੜ੍ਹ ਹੈ, ਮਹਿਤਪੁਰ ਹੈ, ਜਾਂ ਕਿਤੇ ਬਿਲਾਸਪੁਰ ਹੈ, ਭਾਖੜਾ ਡੈਮ ਹੈ, ਪਰ ਸਾਨੂੰ ਚਾਰਜਿਸ ਲਏ ਜਾਂਦੇ। ਸਾਨੂੰ ਜਿਵੇਂ ਇੱਕ ਹੁਣ ਪੈਸੇਂਜਰ ਵਹੀਕਲ ਦੇ 70 ਰੁਪਏ ਕਰ ਦਿੱਤੇ ਇੱਕ ਆਮ ਸਾਡੀ ਕਾਰ ਦੇ। ਇਹ ਤੋਂ ਇਲਾਵਾ ਜਿਵੇਂ 6 ਟੂ ਜਾਂ 12 ਸੀਟਰ ਤੱਕਰ ਹੈ, ਉਹਨੂੰ 110 ਰੁਪਏ ਚਾਰਜਿਸ ਕਰ ਦਿੱਤੇ, ਜਾਂ ਕਈ ਇਹੋ ਜਿਹੀਆਂ ਗੱਡੀਆਂ ਲੋਡਡ ਹੈਵੀ ਕੈਰੇਜ, ਉਹਨਾਂ ਦੇ 570 ਹੈ, ਕਿਸੇ ਦਾ 720 ਰੁਪਏ ਚਾਰਜ ਕਰ ਦਿੱਤਾ ਗਿਆ। ਅਸੀਂ ਇਸ ਗੱਲ ਦੀ ਨਿੰਦਾ ਕੀਤੀ ਕਿ ਨੈਸ਼ਨਲ ਹਾਈਵੇ ਦੇ ਵਿੱਚ ਉਹਨਾਂ ਦਾ ਰੂਲ ਹੈ ਕਿ ਜਿੱਥੇ ਟੋਲ ਪਲਾਜ਼ਾ ਕਿਤੇ ਲੱਗਦਾ ਹੈ, ਉਹਦੇ ਆਲੇ ਦੁਆਲੇ ਦੇ ਖੇਤਰ 'ਚ 5 ਕਿਲੋਮੀਟਰ ਦੇ ਖੇਤਰ ਦੇ ਵਿੱਚ ਟੋਲ ਉਹਨਾਂ ਲੋਕਲ ਲੋਕਾਂ ਨੂੰ ਮਾਫ ਹੁੰਦਾ, ਪਰ ਸਾਨੂੰ ਲਾਇਆ ਗਿਆ। ਅਸੀਂ ਕਈ ਵਾਰ ਹਿਮਾਚਲ ਦੇ ਵਿੱਚ ਬੇਨਤੀ ਕਰ ਚੁੱਕੇ ਜਾਂ ਕੌਂਸਲ 'ਚ ਵੀ ਤੁਹਾਡੇ ਅਖਬਾਰਾਂ ਰਾਹੀਂ ਬੇਨਤੀ ਕਰ ਚੁੱਕੇ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਅੱਜ ਨਗਰ ਕੌਂਸਲ ਨੰਗਲ ਨੇ ਮਤਾ ਪਾਸ ਕੀਤਾ ਕਿ ਸਾਡੀ ਨਗਰ ਕੌਂਸਲ ਨੰਗਲ ਰੈਸੀਪ੍ਰੋਕਲ ਅਸੀਂ ਟੈਸਟ ਕਹਿੰਦੇ ਵੀ ਪਰਸਪਰ ਜਿਹੜਾ ਵਿਰੋਧੀ ਟੈਕਸ, ਵੀ ਜਦੋਂ ਤੱਕਰ ਹਿਮਾਚਲ ਦੇ ਜਿਹੜੇ ਸਾਡੀ ਸਰਕਾਰ ਹੈ ਉਹ ਸਾਡੇ ਤੇ ਟੈਕਸ ਲਾਉਂਦੀ ਆ, ਸਾਡੀਆਂ ਵਾਹਨਾਂ ਤੇ, ਗੱਡੀਆਂ ਤੇ, ਸਾਨੂੰ ਐਂਟਰ ਕਰਨ ਦੇ ਲਈ ਟੋਲ ਦੇਣਾ ਪੈਂਦਾ, ਬਹੁਤ ਮਹਿੰਗਾ ਹੈ। ਜੇ ਅਸੀਂ ਕਿਸੇ ਨੇ ਮਹਿਤਪੁਰ ਵੀ ਇੱਕ ਅੱਧਾ ਕਿਲੋਮੀਟਰ ਵੀ ਜਾਣਾ ਤਾਂ ਵੀ ਸਾਡੇ ਕੋਲ 70 ਰੁਪਏ ਲੈ ਲੈਂਦੇ, ਕੋਈ ਸਾਡੇ ਨੇ ਭਾਖੜੇ ਜਾਣਾ ਤਾਂ 70 ਲੈ ਲੈਂਦੇ ਕਿਸੇ ਤੋਂ। ਜਿਹੜੇ ਹੈਵੀ ਕੈਰੇਜ ਆ, ਸਾਡੇ ਟਰਾਂਸਪੋਰਟਰ ਭਰਾ ਆ, ਇੱਥੇ ਟਰੱਕ ਯੂਨੀਅਨ ਬਹੁਤ ਵੱਡੀ ਆ, ਕਿਸੇ ਨੇ ਆਪਣਾ ਟਰੱਕ ਪਾਸ ਕਰਾ ਕੇ ਕਿਤੇ ਨਾਲ ਦੀ ਗੱਡੀ ਉਹ ਖੜਾਣੀ ਕਿਤੇ ਜਾ ਕੇ ਮਹਿਤਪੁਰ ਜਾਂ ਸੰਤੋਖਗੜ੍ਹ, ਤਾਂ ਵੀ ਸਾਡੇ ਤੋਂ ਹੈਵੀ ਟੈਕਸ ਲਿਆ ਜਾਂਦਾ। ਅਸੀਂ ਅੱਜ ਨਗਰ ਕੌਂਸਲ ਨੰਗਲ ਤੋਂ ਇੱਕ ਮਤਾ ਪਾਸ ਕਰਕੇ ਆਪਾਂ ਡਾਇਰੈਕਟਰ ਲੋਕਲ ਬਾਡੀ ਨੂੰ, ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਹੋਰ ਤਾਂ ਤੁਸੀਂ ਸਾਡੇ ਟੈਂਡਰ ਰੋਕੇ ਹੋਏ, ਇਹ ਸ਼ਹਿਰ ਦੇ ਹਿੱਤ ਦਾ ਕੰਮ ਹੈ ਜਿੱਥੇ ਆਮ ਲੋਕਾਂ ਨੂੰ ਫਾਇਦਾ, ਕੱਲਾ ਸ਼ਹਿਰ ਵਾਸੀਆਂ ਨੂੰ ਨਹੀਂ, ਜਿਹੜਾ ਵੀ 5 ਕਿਲੋਮੀਟਰ ਦਾ ਏਰੀਆ, ਚਾਹੇ ਉਹ ਪਿੰਡ ਹੋਣ, ਕਿ ਜਦੋਂ ਤੱਕਰ ਹਿਮਾਚਲ ਸਰਕਾਰ ਸਾਡੇ ਲੋਕਾਂ ਨੂੰ ਟੈਕਸ ਮਾਫ ਨਹੀਂ ਕਰਦੀ, ਅਸੀਂ ਮੰਗ ਕੀਤੀ ਕਿ ਉਹਨਾਂ ਤੇ ਬਰਾਬਰ ਦਾ ਟੈਕਸ ਉਹਨਾਂ ਤੇ ਹਿਮਾਚਲ ਨੰਬਰ ਦੀਆਂ ਗੱਡੀਆਂ ਤੇ ਲਾਇਆ ਜਾਵੇ, ਕਿ ਜਦੋਂ ਸਾਡੇ ਪੰਜਾਬ 'ਚ ਐਂਟਰ ਕਰਨਾ ਇਹਨਾਂ ਤੋਂ, ਉਹਨਾਂ ਨੂੰ ਵੀ ਉਨਾ ਹੀ ਪੇ ਕਰਨਾ ਪਵੇ, ਫਿਰ ਉਹਨਾਂ ਨੂੰ ਪਤਾ ਲੱਗੇ ਕਿ ਲੋਕਲ ਬੰਦੇ ਤੇ ਟੈਕਸ ਚਾਹੀਦਾ ਨਹੀਂ। ਸਾਡੀਆਂ ਰਿਸ਼ਤੇਦਾਰੀਆਂ ਸਾਂਝੀਆਂ, ਸਾਡਾ ਵਪਾਰ ਸਾਂਝਾ, ਸਾਡਾ ਆਣਾ ਜਾਣਾ ਸਾਂਝਾ, ਫਿਰ ਵੀ ਸਾਨੂੰ ਇੱਕ ਤਰ੍ਹਾਂ ਦੇ ਕਹਿ ਲਓ ਵੀ ਸਾਡੇ ਨਾਲ ਇਹ ਇੱਕ ਪਾਰਸ਼ੈਲਿਟੀ ਕੀਤੀ ਜਾ ਰਹੀ ਹਿਮਾਚਲ ਸਰਕਾਰ ਵੱਲੋਂ। ਅੱਜ ਅਸੀਂ ਮਤਾ ਪਾਸ ਕਰਕੇ ਜਿੱਥੇ NHAI ਦੀ ਰੂਲਾਂ ਦੀ ਵੀ ਉਲੰਘਣਾ ਕਰ ਰਹੀ ਜਿਹੜੀ ਇਹ ਹਿਮਾਚਲ ਸਰਕਾਰ ਹੈ ਵੀ ਸਾਡੇ ਤੇ ਟੈਕਸ ਲਾ ਰਹੀ ਤੇ ਨਾਲ ਸਾਡੇ ਲੋਕਲ ਲੋਕਾਂ ਨਾਲ ਧੱਕਾ ਕਰ ਰਹੀ। ਅਸੀਂ ਕੌਂਸਲ ਵੱਲੋਂ ਮਤਾ ਪਾਸ ਕੀਤਾ ਕਿ ਜਿੱਦਾਂ ਦਾ ਟੈਕਸ ਹਿਮਾਚਲ ਸਰਕਾਰ ਨੇ ਸਾਡੇ ਤੇ ਲਾਇਆ ਹੋਇਆ 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਤੇ, ਉਹੀ ਸੇਮ ਟੈਕਸ ਹਿਮਾਚਲ ਦੀਆਂ ਗੱਡੀਆਂ ਤੇ ਲਾਇਆ ਜਾਵੇ ਜਦੋਂ ਤੱਕਰ ਉਹ ਸਾਡਾ ਮਾਫ ਨਹੀਂ ਕਰਦੇ। ਇਹ ਬੜਾ ਇੰਪੋਰਟੈਂਟ ਮਤਾ ਹੈ, ਸ਼ਹਿਰ ਵਾਸੀਆਂ ਦੇ ਹਿੱਤ ਦਾ ਮਤਾ ਹੈ। ਸਾਡਾ ਕੋਈ ਝਗੜਾ ਨਹੀਂ, ਸਾਡੇ ਭਰਾ ਹੈ, ਪਰ ਉਹਨਾਂ ਭਰਾਵਾਂ ਨੂੰ ਸੋਚਣਾ ਚਾਹੀਦਾ ਜਦੋਂ ਤੁਸੀਂ ਇੱਥੇ ਆਉਂਦੇ, ਅਸੀਂ ਤਾਂ ਕੋਈ ਟੈਕਸ ਨਹੀਂ ਲੈਂਦੇ।
ਪਰ ਤੁਸੀਂ ਲੇਟ ਨਹੀਂ ਟੈਕਸ ਲਾ ਕੇ, ਤੁਸੀਂ ਤੁਹਾਡਾ ਤੀਜਾ ਟੈਨਿਓਰ ਹੈ।
ਭਾਜੀ, ਦੇਰ ਆਏ ਦਰੁਸਤ ਆਏ, ਤੁਸੀਂ ਸਰਾਹਿਆ ਕਰੋ ਕਿਸੇ ਗੱਲ ਨੂੰ।
ਅਸੀਂ ਲਿਆ।
ਮੇਰੀ ਬੇਨਤੀ ਤਾਂ ਸੁਣੋ ਨਾ।
ਇਸ ਕੁਐਸਚਨ ਰਾਈਜ਼ ਕਰਨ
ਜੇ ਲੇਟ ਵੀ ਆਏ ਤਾਂ ਆਏ ਤਾਂ ਹੈ ਨਾ, ਟਾਈਮ ਤਾਂ ਕਰ ਰਹੇ ਨਾ। ਕਦੇ ਸਾਡੇ 'ਚ ਗਲਤੀਆਂ ਕੱਢਣ ਦੀ ਬਜਾਏ ਸਾਡੇ ਚੰਗੇ ਪਹਿਲਾਂ ਮੇਰੀ ਬੇਨਤੀ ਮੇਰੀ ਬੇਨਤੀ ਤਾਂ ਸੁਣੋ, ਮੇਰੀ ਬੇਨਤੀ ਤਾਂ ਸੁਣੋ ਨਾ।
ਆਪਾਂ ਗਲਤੀ ਆਪਾਂ ਕਹਿ ਰਹੇ ਵੀ ਤੁਸੀਂ ਲੇਟ।
ਤੁਸੀਂ ਕਹੋ ਵੀ ਤੁਹਾਨੂੰ ਸ਼ਾਬਾਸ਼, ਪਰ ਤੁਸੀਂ ਲੇਟ ਹੈ। ਤੁਸੀਂ ਪਹਿਲਾਂ ਕਹਿੰਦੇ ਲੇਟ ਹੈ, ਫਿਰ ਸ਼ਾਬਾਸ਼ ਹੈ।
ਤੁਹਾਨੂੰ ਅਖਬਾਰਾਂ ਦਿੰਦੇ ਪਏ ਅਸੀਂ, ਤੁਹਾਡੇ ਤੋਂ ਪਿੱਛੇ ਕਾ ਸਾਡੇ ਦੱਸੋ।
ਨਹੀਂ, ਨਹੀਂ।
ਕੋਈ ਚੈਨਲ ਹਟ ਦੇ ਪਿੱਛੇ ਤਾਂ ਦੱਸੋ।
ਨਹੀਂ ਨਹੀਂ, ਮੈਂ ਚੈਨਲ ਦੀ ਨਹੀਂ, ਆਪਾਂ ਆਪਸ ਬਹਿਸਣਾ ਨਹੀਂ। ਲੇਟ ਜ਼ਰੂਰ ਹੈ, ਪਰ ਚੰਗੇ ਕੰਮ ਦੀ ਵੀ ਸ਼ਾਬਾਸ਼ੀ ਦਈਦੀ ਹੁੰਦੀ ਕਿ ਜ਼ਰੂਰੀ ਨਹੀਂ ਕਿ ਸਾਨੂੰ ਹਰ ਕੰਮ ਦੀ ਨੌਲੇਜ ਹੈ, ਇਹਦੇ ਬਾਰੇ ਜਾਣਕਾਰੀ ਵੀ ਲੈਣੀ ਪੈਂਦੀ, ਕਾਨੂੰਨ ਵੀ ਦੇਖਣਾ ਪੈਂਦਾ। ਇਹ ਨਹੀਂ ਕਿ ਮੈਂ ਵਕੀਲ ਹਾਂ ਤਾਂ ਮੈਨੂੰ ਸਾਰੀ ਦੁਨੀਆ ਦਾ ਕਾਨੂੰਨ ਪਤਾ। ਤੇ ਨੰਬਰ 2, ਕਈ ਵਾਰ ਬੇਨਤੀਆਂ ਵੀ ਕਰਨੀਆਂ ਪੈਂਦੀਆਂ ਹੁੰਦੀ ਨਾਲ ਵਾਲੀ ਸਟੇਟ ਨਾਲ ਕਿ ਕੋਈ ਲੜਾਈ ਝਗੜਾ ਨਾ ਹੋਵੇ, ਕੋਈ ਆਪਸ ਕਨਫਲਿਕਟ ਨਾ ਪੈਦਾ ਹੋਵੇ ਕਿ ਸਾਡੇ ਹਿਮਾਚਲ ਵਾਲਿਆਂ ਤੇ ਲਾਤਾ। ਉਹ ਸਾਡੇ ਭਰਾ ਹੈ। ਲੇਟ ਨਹੀਂ, ਦੇਰ ਆਏ ਦਰੁਸਤ ਆਏ ਕਹੋ।
ਮੈਂ ਇਹਦੇ ਨਾਲ ਹੀ ਜੋੜ ਦਿੰਦਾ ਇੱਕ ਸਵਾਲ, ਕਿਉਂਕਿ ਇਹ ਜਿਹੜੀ ਡਿਮਾਂਡ ਹੈ ਤੁਹਾਡੇ ਕੋਲ ਕਾਫੀ ਦੇਰ ਪਹਿਲਾਂ ਆ ਚੁੱਕੀ ਸੀਗੀ, ਮਤਲਬ ਲੇਟ ਹੋਣ ਦਾ ਵੀ ਇਹ ਵੀ ਕਾਰਨ ਹੋ ਸਕਦਾ।
ਨਹੀਂ ਨਹੀਂ, ਡਿਮਾਂਡ ਨਹੀਂ ਜੀ, ਡਿਮਾਂਡ ਨਹੀਂ। ਇੱਕ ਗੱਲ ਸੁਣੋ।
ਡਿਮਾਂਡ ਤੁਹਾਨੂੰ ਮੰਗ
ਫਿਰ ਜੇ ਚੰਗੀ ਡਿਮਾਂਡ ਆਈ ਵੀ ਹੋਵੇ, ਕੋਈ ਗਲਤੀ ਤਾਂ ਨਹੀਂ ਕਰ ਰਹੇ ਨਾ ਅੱਜ। ਸਗੋਂ ਸ਼ਹਿਰ ਵਾਸੀਆਂ ਦੇ ਹਿੱਤ ਦੇ ਲਈ ਇਹ ਕੰਮ ਕੀਤਾ ਜਾ ਰਿਹਾ। ਅੱਜ ਤੱਕਰ ਅਸੀਂ ਤਾਂ ਤਿੰਨ ਵਾਰ ਦੀ ਟੈਨਿਓਰ ਦੱਸਦੇ ਨਾ, ਜਦ ਦਾ ਨੰਗਲ ਸ਼ਹਿਰ ਬਣਿਆ ਉਦੋਂ ਦਾ ਕਿਹੜਾ ਕਿਸੇ ਨੇ ਲਾਇਆ ਹੈ? ਇਹ ਅਸੀਂ ਕੋਸ਼ਿਸ਼ ਕਰ ਰਹੇ ਨਾ, ਜਿਹੜੀ ਸਾਡੀ ਕੋਸ਼ਿਸ਼ ਹੈ ਉਹਦੀ ਸਾਡੀ ਨੀਤ 'ਚ ਕਮੀ ਨਹੀਂ ਹੈ। ਲਾਇਆ ਗਿਆ ਟੈਸਟ, ਜਿਹੜਾ ਟੈਕਸ ਲਾ ਰਹੇ ਅਸੀਂ ਜਾਂ ਟੋਲ ਤੇ ਜਾਂ ਬੈਰੀਅਰ ਤੇ ਆਪਾਂ ਕਹਿੰਦੇ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹ ਮਤੇ ਨੂੰ ਜਲਦੀ ਪ੍ਰਵਾਨਗੀ ਦਿੱਤੀ ਜਾਵੇ ਕਿ ਇਹ ਮਤਾ ਸਿਰੇ ਚੜ੍ਹੇ। ਤੇ ਮੈਂ ਸਾਰਿਆਂ ਦਾ, ਪੱਤਰਕਾਰ ਭਰਾਵਾਂ ਦਾ ਧੰਨਵਾਦ ਕਰਦਾ ਤੇ ਤੁਸੀਂ ਹਰ ਵਾਰ ਦੀ ਤਰ੍ਹਾਂ ਸਾਡੀ ਮਦਦ ਕਰਦੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰਕਾਰ ਨੂੰ ਭੇਜਿਆ ਜਾਂ ਲੋਕਲ?